ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ।
ਅੱਛਾ, ਚੌਦਾਂ ਮਾਡਲ ਹੈ।
ਹਾਂ, ਜੀ ਫੋਰ ਹੈ, ਤੀਹ ਤੱਕ ਪਾਸ ਹੈ।
ਪੱਕੇ ਨੰਬਰ ਦੀ ਹੈ, ਕਿਹਦੇ ਨੰਬਰ ਲੱਗਿਆ ਹੋਇਆ?
ਪੱਕੇ ਦੀ ਹੈ ਜੀ।
ਪੱਕੇ ਨੰਬਰ ਦੀ ਹੈ।
ਹਾਂਜੀ।
ਸੀਟ ਕਵਰ ਬਿਲਕੁਲ ਹੀ ਨਵੇਂ ਹੈ ਜੀ।
ਹਾਂਜੀ, ਹਾਂ ਹਾਂ।
ਲੈ ਮਿੱਤਰੋ, ਗੱਡੀਆਂ ਨੇ ਤੁਹਾਡੇ ਵਾਸਤੇ ਦੋ ਲੱਭ ਲਈਆਂ ਅੱਜ, ਦੋਨੇ ਗੱਡੀਆਂ ਇਨੋਵਾ ਨੇ। ਵੀਡੀਓ ਪਹਿਲਾਂ ਵੀ ਇੱਕ ਇਨੋਵਾ ਗੱਡੀਆਂ ਦੀ ਕੀਤੀ ਸੀ, ਇਹ ਇਸੇ ਪਿੰਡ 'ਚ ਕੀਤੀ ਸੀ, ਇਸੇ ਜਗ੍ਹਾ ਤੇ ਕੀਤੀ ਸੀ, ਇਸੇ ਘਰ ਦੇ ਵਿੱਚ ਕੀਤੀ ਸੀ। ਅੱਜ ਫੇਰ ਦੁਬਾਰਾ ਦੋ ਗੱਡੀਆਂ ਲਿਆਏ। ਅੱਜ ਉਹੀ ਸਾਡੇ ਨਾਲ ਬਾਬਾ ਜੀ ਹੋਣਗੇ। ਵੈਸੇ ਕਿਰਾਏ ਦਾ ਕੰਮ ਕਰਦੇ ਆ, ਨਾਲ ਦੀ ਨਾਲ ਨਾ ਬਹੁਤ ਸਾਰੇ ਸੱਜਣਾਂ ਨੂੰ ਰੁਜ਼ਗਾਰ ਤੇ ਲਾ ਦਿੰਦੇ ਆ। ਗੱਡੀਆਂ ਲਿਆਉਂਦੇ ਆ, ਜਿੰਨਾ ਚਿਰ ਚੱਲਦੀਆਂ ਨੇ ਚਲਾਈ ਜਾਂਦੇ ਆ, ਜਿੱਦੇ ਕੋਈ ਗਾਹਕ ਆ ਜਾਂਦਾ ਉਹਦੇ ਜਾਇਜ਼ ਰੇਟ 'ਚ ਵੇਚ ਦਿੰਦੇ ਆ। ਐਂ ਸੋਚ ਲੈਂਦੇ ਵੀ ਜਿਹੜੇ ਪੰਦਰਾਂ ਵੀਹ ਦਿਨ ਕੰਮ ਦੇਗੀ, ਜਿਹੜਾ ਮਹੀਨਾ ਕੰਮ ਦੇਗੀ, ਬਸ ਉਹ ਬਚ ਜਾਂਦੇ ਆ, ਲੱਗੇ ਰੇਟ 'ਚ ਗੱਡੀ ਵੇਚ ਦਿੰਦੇ ਆ। ਗੱਡੀਆਂ ਦੋ ਖੜੀਆਂ ਨੇ। ਧਰਮੇ, ਆਹ ਗੱਡੀ ਪਹਿਲੇ ਚੈੱਕ ਕਰਵਾ ਦੇ ਬਈ, ਉਹ ਤੋਂ ਬਾਅਦ ਆਪਾਂ ਬਾਬਾ ਜੀ ਤੋਂ ਪੁੱਛਾਂਗੇ ਵੀ ਇਹ ਕਿੰਨਾ ਮਾਡਲ ਹੈ। ਕੰਡੀਸ਼ਨ ਗੱਡੀ ਦੀ ਦੇਖੋ, ਕਿੰਨੀ ਸੋਹਣੀ ਗੱਡੀ ਹੈ, ਹਨਾ? ਨਾਲ ਹੀ ਇਹਦੇ ਉਧਰਲੇ ਪਾਸੇ ਖੜੀ ਆ ਵੀ ਉਹ ਕੈਮਰਾ ਉਹ ਤੇ ਵੀ ਮਾਰ ਦੇ। ਲੈ ਮਿੱਤਰੋ, ਦੋਨੇ ਗੱਡੀਆਂ ਦੀ ਨਾ ਡਿਟੇਲ ਜਾਣਦੇ ਆ, ਤੁਹਾਨੂੰ ਦਾਰਾ ਦੁਬਾਰਾ ਫੇਰ ਦੱਸਾਂਗੇ ਵੀ ਅੱਜ ਅੱਧਾ ਕੁ ਤਾਂ ਮੈਂ ਤੁਹਾਨੂੰ ਜਾਣਕਾਰੀ ਸਾਂਝੀ ਕਰਤੀ ਵੀ ਕਿਹੜੇ ਪਿੰਡ ਦੇ ਵਿੱਚ ਪਹੁੰਚੇ ਹੋਏ ਆ, ਤੇ ਦੁਬਾਰਾ ਫੇਰ ਫੁੱਲ ਜਾਣਕਾਰੀ ਲੈਂਦੇ ਅੱਜ। ਇਹ ਦੱਸ ਦਈਏ ਵੀ ਅੱਜ ਆਪਾਂ ਜਿੱਥੇ ਪਹੁੰਚੇ ਹੋਏ ਆ ਨਾ, ਇਹ ਪਿੰਡ ਸਲਾਬਤਪੁਰਾ ਪੈ ਜਾਂਦਾ ਹੈ, ਜ਼ਿਲ੍ਹੇ ਬਠਿੰਡੇ ਦਾ ਪਿੰਡ ਹੈ। ਜਦੋਂ ਬਰਨਾਲੇ ਤੋਂ ਬਾਜਾਖਾਨੇ ਨੂੰ ਜਾਂਦੇ ਆ, ਕੋਟਕਪੂਰੇ ਨੂੰ ਜਾਂਦੇ ਆ, ਫਰੀਦਕੋਟ ਨੂੰ ਜਾਂਦੇ ਆ, ਭਦੌੜ ਭਦੌੜ ਲੰਘ ਕੇ ਨਾ, ਜੰਗੀਆਣਾ ਲੰਘ ਕੇ, ਭੁਪਿੰਦਰ ਗਿੱਲ ਦਾ ਪਿੰਡ ਲੰਘ ਕੇ ਅੱਗੇ ਸਲਾਬਤਪੁਰਾ ਆ ਜਾਂਦਾ। ਉਹੀ ਬਾਬਾ ਜੀ ਸਾਡੇ ਨਾਲ ਨੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੇਟਾ।
ਕੀ ਹਾਲ ਚਾਲ ਬਾਬਾ ਜੀ, ਠੀਕ ਹੋ?
ਠੀਕ ਹੈ ਜੀ, ਤੁਹਾਡਾ ਵੀ ਧੰਨਵਾਦ ਬੇਟਾ।
ਪਹਿਲਾਂ ਦੋ ਗੱਡੀਆਂ ਦਿਖਾਈਆਂ ਸੀ।
ਹਾਂਜੀ।
ਕਿਹੜੇ ਕਿਹੜੇ ਪਿੰਡ ਚਲੀਆਂ ਗਈਆਂ ਉਹ ਗੱਡੀਆਂ?
ਉਹ ਇੱਕ ਤਾਂ ਤਰਨ ਤਾਰਨ ਚਲੀ ਗਈ।
ਤਰਨ ਤਾਰਨ?
ਹਾਂਜੀ।
ਅੱਛਾ।
ਤੇ ਇੱਕ ਆਪਣੇ ਨੇੜੇ ਚਲੀ ਗਈ ਇੱਥੇ ਹਿੰਮਤਪੁਰੇ। ਹਾਂ, ਰਿਸ਼ਤੇਦਾਰੀ 'ਚ ਗਈ ਉਹ ਵੀ।
ਹਿੰਮਤਪੁਰੇ ਚਲੀ ਗਈ। ਫਿਰ ਗੱਡੀਆਂ ਦੋ ਹੋਰ ਲਿਆਂਦੀਆਂ ਹੈ?
ਹਾਂਜੀ, ਹਾਂ।
ਤੇ ਆਪਾਂ ਸ਼ੁਰੂਆਤ ਕਰਦੇ ਹਾਂ ਹੁਣ, ਰੇਟ ਇਹਨਾਂ ਦਾ ਵੀ ਤੁਸੀਂ ਜਾਇਜ਼ ਹੀ ਲਾਉਣਾ।
ਰੇਟ ਤਾਂ ਆਪਣਾ ਜਾਇਜ਼ ਹੀ ਹੁੰਦਾ ਜੀ।
ਅੱਜ ਕਿੰਨੇ ਕਿੰਨੇ ਦਿਨ ਹੋ ਗਏ ਗੱਡੀਆਂ ਲਿਆਂਦੀਆਂ ਨੂੰ?
ਆ ਇਹਨੂੰ ਤਾਂ ਮੈਂ ਕਹਣਾ ਬਾਰਾਂ ਤੇਰਾਂ ਕੁ ਦਿਨ ਹੋ ਗਏ।
ਅੱਛਾ।
ਇਹਨੂੰ ਸੱਤ ਅੱਠ ਕੁ ਦਿਨ ਹੋਏ ਆ।
ਬਾਰਾਂ ਦਿਨਾਂ ਦੇ ਵਿੱਚ ਇਹ ਗੱਡੀ ਤੇ ਤੁਸੀਂ ਕਿੰਨੇ ਕੁ ਗੇੜੇ ਲਾਤੇ ਹੋਣਗੇ ਕਿਰਾਏ ਦੇ? ਕਿ ਲਾਏ ਨਹੀਂ ਕੋਈ?
ਮੈਂ ਦੋ ਚਾਰ ਕੀ ਲਾਏ ਆ।
ਦੋ ਚਾਰ ਕੁ ਲਾਏ ਆ?
ਹਾਂਜੀ, ਹਾਂ।
ਚਲੋ, ਜਿਹੜੇ ਗੇੜਿਆਂ 'ਚ ਬਚ ਗਏ ਬਚ ਗਏ,
ਬਸ ਉਹੀ ਬਚ ਗਏ, ਬਾਕੀ ਲੋਕ ਸੇਵਾ ਹੀ ਆ।
ਬਾਕੀ ਲੋਕ ਸੇਵਾ। ਤੇ ਆਹ ਗੱਡੀ ਦੀ ਡਿਟੇਲ ਦੱਸ ਦਿਓ ਪਹਿਲਾਂ, ਕਿੰਨਾ ਮਾਡਲ ਹੈ ਜੀ ਇਹ?
ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ।
ਅੱਛਾ, ਚੌਦਾਂ ਮਾਡਲ ਹੈ।
ਹਾਂ, ਜੀ ਫੋਰ ਹੈ, ਤੀਹ ਤੱਕ ਪਾਸ ਹੈ।
ਜੀ ਫੋਰ ਹੈ, ਦੋ ਹਜ਼ਾਰ ਤੀਹ ਤੱਕ ਗੱਡੀ ਦੀ ਪਾਸ ਹੈ।
ਹਾਂਜੀ, ਪਹਿਲੇ ਨਾਂ ਦੀ ਆ।
ਇਹ ਕੰਡੀਸ਼ਨ ਦੀ ਮੈਨੂੰ ਐ ਦੱਸੋ ਵੀ ਸਾਰੀ ਓਰੀਜਨਲ ਹੈ?
ਸਾਰੀ ਓਰੀਜਨਲ ਆ, ਇਕੱਲੇ ਬੈਂਪਰ ਛੱਡ ਕੇ।
ਕੱਲੇ ਬੰਪਰ ਛੱਡ ਕੇ ਬਾਕੀ ਸਾਰੀ ਗੱਡੀ ਓਰੀਜਨਲ ਹੈ?
ਹਾਂਜੀ, ਹਾਂ।
ਪੇਪਰਾਂ ਦੀ ਗੱਡੀ ਕਿਵੇਂ ਆ ਇਹ?
ਪੇਪਰਾਂ ਦੀ ਜਮਾ ਓਕੇ ਆ ਜੀ।
ਅੱਛਾ।
ਹਾਂਜੀ, ਹਾਂ।
ਪੇਪਰਾਂ ਦੀ ਗੱਡੀ ਓਕੇ ਆ।
ਹਾਂ।
ਤੇ ਜੇ ਗੱਲ ਕਰੀਏ, ਨੰਬਰ ਹੈਗਾ ਇਹਦਾ ਪੀ ਬੀ ਤੇਰਾਂ ਜ਼ੀਰੋ ਪੰਜ ਸੌ ਸਤਾਹਠ।
ਹਾਂ, ਸੰਗਰੂਰ।
ਪੱਕੇ ਨੰਬਰ ਦੀ ਹੈ, ਕਿਹਦੇ ਨੰਬਰ ਲੱਗਿਆ ਹੋਇਆ?
ਪੱਕੇ ਦੀ ਆ ਜੀ।
ਪੱਕੇ ਨੰਬਰ ਦੀ ਆ।
ਹਾਂਜੀ।
ਓਕੇ, ਚੌਦਾਂ ਮਾਡਲ ਹੈ।
ਹਾਂਜੀ।
ਸਰ, ਮੈਂ ਵਿੱਚੋਂ ਕੰਡੀਸ਼ਨ ਗੱਡੀ ਦੀ ਚੈੱਕ ਕਰਵਾਈ। ਸੀਟ ਕਵਰ ਬਿਲਕੁਲ ਹੀ ਨਵੇਂ ਹੈ ਜੀ।
ਹਾਂਜੀ, ਹਾਂ ਹਾਂ।
ਗੱਡੀ ਉਤੇ ਚੱਲ ਚੁੱਲ ਕਿੰਨੀ ਕੁ ਗਈ ਹੋਣੀ ਆ?
ਉਹ ਚਲ ਆਪਾਂ ਉਧਰ ਦੀ ਮੀਟਰ ਚੈੱਕ ਕਰਦੇ ਆਂ ਹਨਾ।
ਚੱਲੀ। ਹਾਂ, ਉਧਰ ਦੀ ਦੇਖ ਲਿਓ, ਕੋਈ ਨਹੀਂ।
ਧਰਮੇ ਸੀਟਾਂ ਸੂਟਾਂ ਗੱਡੀ ਦੀਆਂ ਪੂਰੀਆਂ ਘੈਂਟ ਨੇ ਬਈ। ਹੂੰ
ਚੱਲੀ ਬਹੁਤ ਘੱਟ ਹੈ ਜੀ ਇਹ।
ਅੱਛਾ ਜੀ।
ਹਾਂਜੀ ਹਾਂ।
ਉਹ ਗੱਡੀਆਂ ਜਿਹੜੀਆਂ ਇਹ ਹੁੰਦੀਆਂ ਨੇ ਨਾ, ਕਿਰਾਏ ਤੇ ਆ ਜਾਂਦੀਆਂ ਨੇ ਗੱਡੀਆਂ, ਇਹ ਲਗਭਗ ਵੱਧ ਹੀ ਚੱਲ ਜਾਂਦੀਆਂ ਨੇ।
ਹਾਂਜੀ ਹਾਂ ਹਾਂ।
ਵੱਡੀ ਇਹ ਹੁੰਦੀ ਹੈ ਗੱਲ ਵੀ ਇਹ ਨਾ ਚੱਲਣ ਨਾਲ ਨਹੀਂ ਕੋਈ ਫਰਕ ਪੈਂਦਾ, ਗੱਡੀਆਂ ਸੰਭਾਈ ਚ ਹੋਣ।
ਹਾਂਜੀ ਹਾਂ। ਸਮਾਈ ਸਮਾਈ ਦੀ ਹੁੰਦੀ ਹੈ ਜੀ।
ਹਾਂ, ਗੱਡੀਆਂ ਦਾ ਸੰਭਾਈ ਦਾ ਮੁੱਲ ਹੁੰਦਾ ਇਹਨਾਂ ਦਾ।
ਹਾਂਜੀ ਹਾਂਜੀ ਹਾਂਜੀ।
ਚਾਬੀ ਆ ਪਈ ਹੈ। ਮਾਡਲ ਚੌਦਾਂ ਦੱਸਿਆ ਜੀ, ਫਸਟ ਓਨਰ ਦੀ ਹੈ।
ਚੌਦਾਂ ਜੀ, ਚੌਦਾਂ। ਹਾਂਜੀ
ਇੱਕ ਲੱਖ ਤਿਰਾਸੀ ਹਜ਼ਾਰ ਚਾਰ ਸੌ ਅਠਾਹਠ ਕਿਲੋਮੀਟਰ ਚੱਲੀ ਹੋਈ ਹੈ। ਇੱਕ ਲੱਖ ਤਿਰਾਸੀ ਹਜ਼ਾਰ ਚਾਰ ਸੌ ਅਠਾਹਠ ਕਿਲੋਮੀਟਰ ਚੱਲੀ ਹੋਈ ਹੈ ਤੇ ਟੱਚ ਪਲੇਅਰ ਲੱਗਿਆ ਹੋਇਆ ਹੈ ਜੀ ਇਹਦੇ ਵਿੱਚ।
ਹਾਂਜੀ ਹਾਂ, ਕੰਪਨੀ ਵਾਲਾ।
ਹੂੰ ਕੰਪਨੀ ਦਾ ਲੱਗਿਆ ਹੋਇਆ ਇਹ।
ਹਾਂਜੀ ਹਾਂਜੀ
ਓਕੇ। ਉਦਾਂ ਵੀ ਧਰਮੇ ਗੱਡੀ ਘੈਂਟ ਪਈ ਹੈ। ਸਰਵਿਸਾਂ ਸਰਵਿਸਾਂ ਦੇ ਸਾਰੇ ਸਟicker ਇਹਦੇ ਵੀ ਆ ਲੱਗੇ ਪਏ ਨੇ ਦੇਖ। ਇਹ ਕਿੱਡਾ ਉਹਦਾ ਉਹਦਾ ਨਾਨ ਐਕਸੀਡੈਂਟ ਗੱਡੀ ਹੈ ਜੀ ਇਹ?
ਹਾਂਜੀ ਹਾਂ ਹਾਂ। ਸਾਰਾ ਜਿਹੜਾ ਕੰਮ ਆਪਾਂ ਕਰਾਇਆ ਉਹ ਦੱਸਾਂਗੇ। ਤੇ ਏਸੀ ਦੀ ਸਰਵਿਸ ਹੋਈ ਵੀ ਆ, ਗੈਸ ਪਾਈ ਵੀ ਆ, ਜਮਾ ਓਕੇ ਆ।
ਅੱਛਾ, ਚੱਲਦਾ ਜਾਨੀ ਕਿ
ਇੰਜਣ, ਹਾਂ, ਇੰਜਣ ਦੀ ਸਰਵਿਸ ਹੋਣ ਵਾਲੀ ਆ। ਜਿਹੜਾ ਆਪਾਂ ਕਰਾਇਆ ਉਹ ਜ਼ਰੂਰ ਦੱਸਾਂਗੇ, ਜਿਹੜਾ ਨਹੀਂ ਕਰਾਇਆ ਉਹ ਨਹੀਂ ਕਰਾਇਆ ਤਾਂ ਨਹੀਂ ਕਰਾਇਆ।
ਹਾਂ। ਓਕੇ। ਮੀਂਹ ਪੈ ਕੇ ਹਟਿਆ, ਪਰ ਇੰਜਨ ਦੀ ਗੱਡੀ ਬਹੁਤ ਸਾਫ਼ ਹੈ ਜੀ ਤਾਂ।
ਹਾਂਜੀ ਹਾਂ, ਨਵੀਂ ਪਈ ਆ ਜਮਾ।
ਪਰ ਮੈਂ ਗੱਡੀ ਜਮੀ ਨਵੀਂ ਪਈ ਆ ਬਈ। ਹੂੰ ਕਿ ਧਵਾਈ ਵਾਲੇ ਘੈਂਟ ਮਿਸਤਰੀ ਤੋਂ ਹੋਈ ਆ ਇਹ?
ਨਹੀਂ, ਧੁਆਈ ਵੀ ਆ, ਸਫਾਈ ਵੀ ਹੈਗੀ ਜੀ ਗੱਡੀ ਦੀ।
ਸਫਾਈ ਵੀ ਗੱਡੀ ਦੀ ਹੈਗੀ ਹੈ।
ਹਾਂਜੀ ਹਾਂ,
ਪਰ ਮੈਂ ਜਮੀ ਯਾਰ ਅੰਦਰ ਕੀ ਨਵੀਂ ਗੱਡੀ ਵਰਗੀ ਲੱਗਦੀ ਹੈ ਨਾ। ਇਹ ਫੱਟੀ ਫੁੱਟੀ ਸਾਰੀ ਓਰੀਜਨਲ ਹੈ ਜੀ ਇਹਦੀ, ਗੋਡੇ ਪਿੱਲਰਾਂ ਦੀ ਸਾਰੀ ਗੱਡੀ ਓਕੇ ਆ।
ਸਾਰੀ ਓਰੀਜਨਲ ਆ ਜੀ। ਹਾਂ ਹਾਂ, ਜਮਾ ਓਕੇ ਆ, ਨੇੜੇ ਕਰਕੇ ਦਿਖਾ ਦਿਓ, ਕੋਈ ਚੱਕਰ ਨਹੀਂ।
ਹੂੰ ਇੱਕ ਲੱਖ ਤਿਰਾਸੀ ਹਜ਼ਾਰ ਚਾਰ ਸੌ ਅਠਾਹਠ ਕਿਲੋਮੀਟਰ ਚੱਲੀ ਹੋਈ ਹੈ, ਚੌਦਾਂ ਮਾਡਲ ਹੈ, ਪੰਜਾਬ ਦਾ ਨੰਬਰ ਹੈ, ਪੱਕੇ ਨੰਬਰ ਦੀ ਗੱਡੀ ਹੈ।
ਹਾਂਜੀ ਹਾਂ ਹਾਂ, ਪੱਕੇ ਨੰਬਰ ਦੀ ਆ ਜੀ।
ਓਕੇ। ਤੇ ਟਾਇਰਾਂ ਦੀ ਕੀ ਕੰਡੀਸ਼ਨ ਹੋਊ ਇਹਦੀ?
ਟਾਇਰਾਂ ਦੀ ਹੈਗੇ ਆ ਅੱਸੀ ਤੋਂ ਪਝੱਤਰ ਪੈਸੇ।
ਹਾਂ, ਪਝੱਤਰ ਅੱਸੀ ਪੈਸੇ ਟਾਇਰ ਹੈਗੇ ਹੈਗੇ ਵੀ ਨੇ, ਅਲਾਏ ਲੂਏ ਲੱਗੇ ਹੋਏ ਆ ਇਹਨੂੰ। ਹੈ ਓਕੇ।
ਹਾਂਜੀ ਹਾਂ, ਕੰਪਨੀ ਲਾਏ ਲੱਗੇ ਆ।
ਡਿੱਗੀ ਚੈੱਕ ਕਰਾਤੀ ਸਰ ਮੈਂ ਪਿੱਛੋਂ। ਇਹ ਗੱਡੀ ਦੀ ਡਿਮਾਂਡ ਦੱਸੋ ਜੀ ਫਿਰ ਕੀ ਹੈ। ਸਰ ਮੈਂ ਆ ਜਾ ਕਰਾਂ ਗੇੜਾ ਦੇ ਕੇ ਉਰੇ ਆ ਜਾ।
ਬਸ ਆਪਾਂ ਧਮਾਕੇ ਹੀ ਕਰਨੇ ਹੁੰਦੇ ਆ ਭੱਟੀ ਸਾਹਿਬ, ਧਮਾਕੇ ਹੀ ਕਰਨੇ ਹੁੰਦੇ ਆ, ਧਮਾਕੇ ਕਰਦੇ।
ਹੈਂ ਧਮਾਕਾ ਤਾਂ ਜਿਵੇਂ ਮੈਂ ਕਹਿ ਕੇ ਹਟਿਆ ਵੀ ਜਿਹੜੇ ਚਲਾ ਲਈ ਬਸ ਉਨੇ ਕੁ ਦਿਨ ਆਪਦੀ।
ਹਾਂ ਬਸ ਉਹਨੇ ਕੀ ਆ, ਉਹਨੇ ਕੀ ਆ।
ਤੇ ਹੁਣ ਦੱਸੋ ਗੱਡੀ ਦੀ ਜਾਇਜ਼ ਜਾਇਜ਼ ਕੀਮਤ, ਕਿੰਨੇ ਦੀ ਗੱਡੀ ਦੇਣੀ ਆ? ਰੇਟ ਇਹ ਜਿਹਾ ਲਾ ਦਿਓ ਮੈਨੂੰ ਘਟਾਉਣ ਦੀ ਲੋੜ ਨਾ ਪਵੇ, ਜੇ ਬੰਗਲੇ ਵੱਧ ਫਿਰ ਮੈਂ ਘਟਾ ਦੂੰ।
ਹੂੰ ਠੀਕ ਆ ਠੀਕ ਆ, ਆਪਾਂ ਦੇਣ ਲੈਣ ਵਾਲੇ ਹੀ ਕਰਦੇ ਹੁੰਦੇ ਆ।
ਹਾਂ ਹਾਂ ਦੱਸੋ।
ਸਵਾ ਚਾਰ ਲੱਖ ਦੀ ਗੱਡੀ ਦੇ ਦਾਂਗੇ ਆਪਾਂ।
ਚਾਰ ਲੱਖ ਤੇ ਪੱਚੀ ਹਜ਼ਾਰ ਦੀ ਥੋੜੀ ਜਿਹੀ ਮਹਿੰਗੀ ਆ ਹਾਲੇ, ਜਾਇਜ਼ ਜਾਇਜ਼ ਕਰੋ, ਕਰ ਦਿਓ ਜਾਇਜ਼ ਥੋੜਾ ਜਿਹਾ, ਆਪ ਹੀ ਆਪ ਹੀ ਕਰ ਦਿਓ, ਆਪ ਹੀ ਕਰ ਦਿਓ।
ਹਾਂਜੀ ਹਾਂ, ਜਾਇਜ਼ ਕਰ ਲਾ, ਤੂੰ ਕਰ ਲਾ। ਤੁਹਾਡਾ ਜਿਹੜਾ ਵੀਡੀਓ ਲਾਈਕ ਸ਼ੇਅਰ ਕਰਕੇ ਆਏਗਾ ਉਹਨੂੰ ਪੰਜ ਹਜ਼ਾਰ ਹੋਰ ਛੱਡ ਦਾਂਗੇ ਯਾਰ, ਹੋਰ ਦੱਸ।
ਚਾਰ ਲੱਖ ਵੀਹ ਹਜ਼ਾਰ, ਚਾਰ ਵੀਹ ਤਾਂ ਵੈਸੀ ਮਾੜੀ ਆ।
ਹਾਂ, ਚਾਰ ਵੀ ਹੋਰ ਤੂੰ ਕਰ ਲਾ, ਤੇਰੇ ਤੇ ਡਿਪੈਂਡ ਆ, ਜਿਵੇਂ ਮਰਜ਼ੀ ਕਰ ਦੇ ਯਾਰ, ਕੋਈ ਚੱਕਰ ਨਹੀਂ।
ਚਾਰ ਲੱਖ ਤੇ ਦਸ ਹਜ਼ਾਰ ਦੀ ਗੱਡੀ ਦਵਾ ਦਈਏ।
ਚੱਲ ਜਿਵੇਂ ਮਰਜ਼ੀ ਕਰ ਲਾ, ਕੋਈ ਚੱਕਰ ਨਹੀਂ।
ਚੱਕੋ ਮਿੱਤਰੋ, ਏ ਚੌਦਾਂ ਮਾਡਲ ਗੱਡੀ ਹੈ, ਪੱਕੇ ਨੰਬਰ ਦੀ ਹੈ, ਬੰਪਰਾਂ ਨੂੰ ਛੱਡ ਕੇ ਬਾਕੀ ਸਾਰੀ ਗੱਡੀ ਓਰੀਜਨਲ ਹੈ, ਪੱਕੇ ਨੰਬਰ ਦੀ ਆ।
ਸਾਰੀ ਓਰੀਜਨਲ ਆ ਜੀ। ਹਾਂਜੀ ਹਾਂ
ਇੱਕ ਲੱਖ ਤਿਰਾਸੀ ਹਜ਼ਾਰ ਚੱਲੀ ਹੋਈ ਆ, ਫਸਟ ਓਨਰ ਦੀ ਗੱਡੀ ਹੈ। ਵਿੱਚੋਂ ਗੱਡੀ ਤੁਸੀਂ ਚੈੱਕ ਕਰ ਹੀ ਲਈ, ਇੰਜਨ ਗੇਅਰ ਸੀਟਰ ਦੀ ਓਕੇ ਆ।
ਹਾਂਜੀ ਹਾਂ,
ਚਾਰ ਲੱਖ ਤੇ ਦਸ ਹਜ਼ਾਰ ਦੀ ਗੱਡੀ ਬਣੂ। ਦੋ ਹਜ਼ਾਰ ਕਿੰਨੇ ਤੱਕ ਇਹਦੀ ਪਾਸਿੰਗ ਆ?
ਤੀਹ ਤੱਕ ਆ ਜੀ।
ਤੀਹ ਤੱਕ ਗੱਡੀ ਦੀ ਪਾਸਿੰਗ ਪਈ ਆ, ਪੱਚੀ ਚੱਲਦਾ, ਪੰਜ ਸਾਲ ਦੀ ਗੱਡੀ ਦੀ ਪਾਸਿੰਗ ਵੀ ਪਈ ਆ। ਤੇ ਹੁਣ ਜਿਹੜੀ ਆਹ ਖੜੀ ਹੈ ਜੀ, ਆਹ ਗੱਡੀ ਵੀ ਦੱਸ ਦਈਏ, ਇਹ ਕਿੰਨਾ ਮਾਡਲ ਆ?
ਇਹ ਛੇ ਬਟਾ ਸੱਤ ਹੈ ਜੀ, ਛੇ ਚ ਗੱਡੀ ਆਈ ਸੀ, ਸੱਤ ਚ ਕਾਪੀ ਆ ਗਈ ਇਹਦੀ।
ਅੱਛਾ, ਛੇ ਬਟਾ ਸੱਤ ਹੈ।
ਹਾਂਜੀ ਹਾਂ।
ਓਕੇ, ਤੇ ਇਹਦੀ ਪਾਸਿੰਗ ਪੂਸਿੰਗ ਦੱਸੋ ਪਹਿਲਾਂ ਤਾਂ।
ਸਤਾਈ ਤੱਕ ਆ ਪਾਸਿੰਗ ਜੀ।
ਸਤਾਈ ਤੱਕ?
ਹਾਂ, ਤੀਜੇ ਨਾਂ ਦੀ ਹੈ।
ਥਰਡ ਓਨਰ ਦੀ ਗੱਡੀ ਹੈ।
ਹਾਂਜੀ ਹਾਂ।
ਕੰਡੀਸ਼ਨ ਦੀ ਕਿੰਨੀ ਕੁ ਉਹ ਹੈ, ਇਹ ਓਰੀਜਨਲ ਹੈ, ਕਿੰਨੀ ਕੁ ਪੇਂਟ ਆ?
ਇਹਦੇ ਮਾੜੇ ਮੋਟਾ ਹੈਗੇ ਆ ਟਚਿੰਗ ਦਾ, ਤੁਹਾਨੂੰ ਪਤਾ ਫਿਰ।
ਹਾਂ, ਜਿਵੇਂ ਬੰਪਰ ਤਾਂ ਇਹਦੇ ਆਮ ਹੀ ਹੋਣਗੇ।
ਹੋ ਹੀ ਜਾਂਦੀ। ਹਾਂ ਜੀ ਹਾਂ, ਬੰਪਰ ਤਾਂ ਹਾਂ, ਮਾੜੀ ਮੋਟੀ ਜੀ ਹੈ ਜੀ, ਬਹੁਤੀ ਨਹੀਂ, ਕੋਈ ਮੇਜਰ ਐਕਸੀਡੈਂਟ ਨਹੀਂ।
ਤੇ ਉਹਦਾ ਵੀ ਟੱਚਿੰਗ ਵੇਚਿੰਗ ਹੈਗੀ ਗੱਡੀ ਦੀ? ਅੱਛਾ, ਉਦਾਂ ਕੋਈ ਐਕਸੀਡੈਂਟ ਗੱਡੀ ਨਹੀਂ ਹੈਗੀ।
ਹਾਂਜੀ ਹਾਂ ਹਾਂ।
ਨੰਬਰ ਇਹਦਾ ਵੀ ਸੰਗਰੂਰ ਦਾ।
ਹਾਂ।
ਥਰਡ ਓਨਰ ਦੀ ਗੱਡੀ ਹੈ ਹੈਂ?
ਹਾਂਜੀ ਹਾਂ, ਇੰਜਨ ਇੰਜਨ ਗੇਅਰ ਦੀ ਇਹ ਵੀ ਓਕੇ ਆ ਜਮਾ।
ਅੱਛਾ, ਇੰਜਨ ਗੇਅਰ ਦੀ ਓਕੇ ਆ।
ਹਾਂਜੀ।
ਇਹ ਚ ਟੱਚ ਪਲੇਅਰ ਉਦੋਂ ਵੀ ਵੱਡਾ ਹਨਾ ਜੀ?
ਹਾਂਜੀ ਹਾਂ।
ਬੈਕ ਬੂਕ ਕੈਮਰੇ ਤਾਂ ਨਹੀਂ ਲੱਗੇ ਹੋਏ ਇਹਨਾਂ ਦੇ?
ਨਹੀਂ, ਇਹਦੇ ਆ ਬੈਕ ਕੈਮਰਾ, ਇਹਦੇ ਹੈ ਨਹੀਂ।
ਅੱਛਾ, ਇਹਦੇ ਹੈਗਾ ਦੀ।
ਇਹਦੇ ਸੀਗਾ ਜੀ।
ਇਹ ਆਪਾਂ ਅੱਜ ਦਿਖਾਇਆ ਵੀ ਨਹੀਂ, ਤੇ ਬੈਕ ਕੈਮਰਾ ਵੀ ਧਰਮ ਹੈਗਾ।
ਹਾਂਜੀ ਹਾਂ, ਸੈਂਸਰ ਵੀ ਲੱਗਿਆ, ਬੈਕ ਕੈਮਰਾ ਵੀ ਆ।
ਅੱਛਾ ਜੀ, ਤੇ ਟਾਇਰ ਟੂਰਾਂ ਦੀ ਇਹਦੀ ਕੀ ਕੰਡੀਸ਼ਨ ਆ?
ਬਸ ਇਹਦੀ ਸੱਤਰ ਕੁ ਪੈਸੇ ਹੋਊ ਜੀ, ਪੱਕੇ ਟਾਇਰਾਂ ਦੀ।
ਮੂਹਰਲੇ ਟਾਇਰ ਤਾਂ ਸੱਤਰ ਕੁ ਪੈਸੇ ਹੋਣਗੇ, ਮਗਰਲੇ ਘੱਟ ਹੋਣਗੇ ਹਨਾ?
ਹਾਂ।
ਤੇ ਸਤਾਈ ਤੱਕ ਇਹਦੀ ਪਾਸਿੰਗ ਹੈ, ਥਰਡ ਓਨਰ ਆ।
ਹਾਂਜੀ।
ਤੇ ਇਹਦੀ ਕੀ ਗੱਲਬਾਤ ਹੈ, ਕਿੰਨੇ ਚ ਦੇਣੀ ਆਪਾਂ ਇਹ ਗੱਡੀ ਜੀ?
ਇਹ ਦੇਖ ਲਓ, ਆਪਾਂ ਇੱਕ ਲੱਖ ਅੱਸੀ ਕੁ ਹਜ਼ਾਰ ਦੀ ਦੇ ਦਾਂਗੇ।
ਇੱਕ ਲੱਖ ਤੇ ਅੱਸੀ ਹਜ਼ਾਰ?
ਹੂੰ।
ਇਹਦੇ ਵਿੱਚੋਂ ਮਾਣ ਤਾਣ ਕਰਦੇ ਨਹੀਂ?
ਜ਼ਰੂਰ ਕਰਾਂਗੇ।
ਕਿੰਨਾ ਕੁ ਕਰੋਗੇ?
ਜਿਹੜਾ ਤੁਹਾਡੇ ਵੀਡੀਓ ਲਾਈਕ ਸ਼ੇਅਰ ਕਰਕੇ ਆਏਗਾ, ਉਹਨੂੰ ਪੰਜ ਹਜ਼ਾਰ ਰੁਪਇਆ ਆਫਰ ਆ ਯਾਰ, ਹੋਰ ਦੱਸ।
ਕਿੰਨਾ ਰਹਿ ਗਿਆ, ਸੱਤਰ?
ਹਾਂ।
ਹੋਰ ਕਰ ਦਿਓ ਥੋੜਾ ਜਿਹਾ ਫਿਰ ਅੱਜ।
ਚੱਲ ਤੂੰ ਦੇਖ ਲਓ, ਬੜਾ ਧੱਕਾ ਹੈ।
ਹੈ?
ਬੜਾ ਧੱਕਾ ਹੋ ਜੀ।
ਸੱਠ ਦੀ ਕਰਵਾ ਦਈਏ ਫਿਰ?
ਨਹੀਂ, ਸੱਠ ਦਾ ਧੱਕਾ ਯਾਰ।
ਚੱਕ ਪੈਂਹਠ ਦੀ ਹੋ ਜੂ ਯਾਰ। ਇੱਕ ਲੱਖ ਤੇ ਪੈਂਹਠ ਹਜ਼ਾਰ ਦੀ ਗੱਡੀ ਲੈ ਜਾਓ, ਦੋ ਹਜ਼ਾਰ ਛੇ ਮਾਡਲ ਤੇ ਸੱਤ ਚ ਦੀ ਆਰਸੀ ਬਣੀ ਹੋਈ ਹੈ, ਸਤਾਈ ਤੱਕ ਦੀ ਪਾਸਿੰਗ।
ਹਾਂਜੀ ਹਾਂ।
ਆ ਜਾਓ ਮਿੱਤਰੋ ਫਟਾਫਟ ਪਿੰਡ ਸਲਾਬਤਪੁਰਾ, ਤੇ ਦੱਸਿਓ ਜੀ ਕਿੱਥੇ ਜੇ ਪੈ ਗਿਆ ਦੁਬਾਰਾ ਪਿੰਡ ਅੱਜ ਇਹ?
ਇਹ ਭਦੌੜ ਤੋਂ ਸੱਤ ਕਿਲੋਮੀਟਰ ਹੈ।
ਹਾਂਜੀ।
ਬਰਨਾਲੇ ਤੋਂ ਤੀਹ ਹੈ, ਰਾਮਪੁਰੇ ਤੋਂ ਵੀ ਤੀਹ ਹੈ, ਭਗਤਾ ਇੱਥੋਂ ਤੇਰਾਂ ਕਿਲੋਮੀਟਰ ਹੈ।
ਓਕੇ।
ਹਾਂਜੀ।
ਲੈ ਮਿੱਤਰੋ, ਨੰਬਰ ਵੀ ਦੱਸ ਦਿਓ ਜੀ ਤੁਹਾਡਾ ਇੱਕ ਵਾਰੀ।
ਅਠਾਨਵੇਂ ਸੱਤ ਸੌ ਸਤਾਈ ਬਾਹਠ ਅੱਠ ਸੌ ਛਪੰਜਾ।
ਹੂੰ ਬਾਹਠ ਅੱਠ ਸੌ ਛਪੰਜਾ।
ਹਾਂਜੀ।
ਕਰੋ ਮਿੱਤਰੋ ਇਹ ਨੰਬਰਾਂ ਤੇ ਸੰਪਰਕ, ਜੇ ਤੁਸੀਂ ਆਹ ਗੱਡੀ ਲੈਣੀ ਹੈ ਨੋਵਾ ਜਾਂ ਫਿਰ ਆਹ ਗੱਡੀ ਲੈਣੀ ਹੈ। ਸਲਾਬਤਪੁਰੇ ਖੜੀਆਂ ਨੇ, ਇੱਕੋ ਘਰੇ ਖੜੀਆਂ ਨੇ। ਨੰਬਰ ਕੈਪਸ਼ਨ ਦੇ ਵਿੱਚ ਆ।